ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ ਤਾਂ ਉਸ ਵਿੱਚ ਨੱਬੇ ਪਰਸੈਂਟ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਸਨ, ਪਰ ਕੀ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਦੇਸ਼ ਦੀ ਆਜ਼ਾਦੀ ਲਈ ਜੇਲ੍ਹਾਂ ਕੱਟੀਆਂ, ਕਿ ਸਾਡੀਆਂ ਸਰਕਾਰਾਂ ਨੇ ਮੁੜ ਕਦੀ ਉਹਨਾਂ ਦੀ ਸਾਰ ਲਈ?
ਵੀ ਸੜਕਾਂ ਦੇ ਉੱਤੇ ਜੀ। ਅਖੀਰ ਦੀ ਬਾਕੀ ਮੈਨੂੰ ਉਹਨਾਂ ਜਲੀਲ ਕਰਕੇ ਪਿੰਡ ਚੋਂ ਬਾਹਰ ਕੱਢ ਦਿੱਤਾ ਜੀ। ਮੈਂ ਨਿਕਲ ਕੇ ਭਿੱਖੀਵਿੰਡ ਕਿਰਾਏ ਤੇ ਆ ਗਈ ਹਾਂ ਜੀ। ਇੱਥੇ ਵੀ ਮੈਨੂੰ ਜਲੀਲ ਕੀਤਾ ਜਾਂਦਾ ਜੀ। ਮੈਂ ਕਿੱਥੇ ਜਾਵਾਂ ਦੱਸੋ ਜੀ? ਜੇ ਉਹਦੇ ਦਵਾਈ ਪੀ ਕੇ ਅਸੀਂ ਮਰ ਜਾਈਏ ਤੇ ਸਰਕਾਰ ਦੇ ਨਾਲ ਲੱਗ ਜੀਏ ਅਸੀਂ ਜੀ। ਜਿਨ੍ਹਾਂ ਨੇ ਦੁੱਧ ਮਾਂ ਦਾ ਪੀਤਾ, ਮੇਰੀ ਸੁਣ ਲਓ, ਇੱਕ ਵਾਰ ਫਰਿਆਦ ਸੁਣ ਲਓ, ਮੈਨੂੰ ਛੱਤ ਦੇ ਦਿਓ, ਘਰ ਦੇ ਦਿਓ ਜੀ ਬਹਿਣ ਵਾਸਤੇ। ਮੇਰੇ ਬੱਚਿਆਂ ਦੀ ਇੱਜ਼ਤ ਜੀਨਤ ਬਗਾਨੀਆਂ ਧੀਆਂ ਨੇ ਆਪਣੀ ਕਰੀ ਜਾਣਾ, ਉਹਨਾਂ ਦੀ ਪੜ੍ਹਾਈ ਖਰਾਬ ਹੋਣ ਜਦੋਂ ਸਭ ਕੁਝ ਖਰਾਬ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਵਿਸ਼ਾਲ ਸਫ਼ਰ ਵੇਖ ਰਹੇ ਹੋ ਤੁਸੀਂ। ਅੱਜ ਸਾਡਾ ਸਫ਼ਰ ਪਹੁੰਚ ਚੁੱਕਾ ਹੈ ਭਿੱਖੀਵਿੰਡ ਵਿਖੇ। ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ ਤਾਂ ਉਸ ਵਿੱਚ ਨੱਬੇ ਪਰਸੈਂਟ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ। ਅੰਗਰੇਜ਼ੋ ਭਾਰਤ ਛੱਡੋ ਅੰਦੋਲਨ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਦੇ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਗਿਆ ਸੀ ਅਤੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਕੱਟੀਆਂ ਗਈਆਂ ਸਨ, ਪਰ ਕੀ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਦੇਸ਼ ਦੀ ਆਜ਼ਾਦੀ ਲਈ ਜੇਲ੍ਹਾਂ ਕੱਟੀਆਂ, ਕਿ ਸਾਡੀਆਂ ਸਰਕਾਰਾਂ ਨੇ ਮੁੜ ਕਦੀ ਉਹਨਾਂ ਦੀ ਸਾਰ ਲਈ? ਅੱਜ ਤੁਹਾਨੂੰ ਮੁਲਾਕਾਤ ਕਰਵਾਉਣ ਲੱਗੇ ਹਾਂ ਇੱਕ ਭੈਣ ਦੇ ਨਾਲ, ਜਿਸ ਦੇ ਪਿਤਾ ਸਰਦਾਰ ਮੇਜਾ ਸਿੰਘ ਨੇ ਭਾਰਤ ਛੱਡੋ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਪਾਇਆ, ਪਾਕਿਸਤਾਨ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਜ਼ਾ ਕੱਟੀਆਂ। ਅੱਜ ਉਸ ਦਾ ਪਰਿਵਾਰ ਦੋ ਵਕਤ ਦੀ ਰੋਟੀ ਤੋਂ ਮੁਹਤਾਜ ਹੋ ਚੁੱਕਾ ਹੈ। ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਵੱਲੋਂ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਤਸਵੀਰਾਂ ਲਗਾਤਾਰ ਤੁਸੀਂ ਵਿਸ਼ਾਲ ਸਫ਼ਰ ਤੇ ਵੇਖ ਰਹੇ ਹੋ। ਅਸੀਂ ਉਸ ਭੈਣ ਨਾਲ ਵੀ ਗੱਲਬਾਤ ਕਰਦੇ ਹਾਂ, ਆਖਿਰਕਾਰ ਕੀ ਮੁਸੀਬਤ ਉਸ ਭੈਣ ਉੱਤੇ ਇਸ ਸਮੇਂ ਮੰਡਰਾ ਰਹੀ ਹੈ। ਇਹ ਉਹ ਸਨਮਾਨ ਹੈ ਜੋ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਵੱਲੋਂ ਇਸ ਭੈਣ ਨੂੰ ਦਿੱਤਾ ਗਿਆ ਸੀ। ਅਹ ਭੈਣ ਜੀ, ਕੀ ਨਾਂ ਤੁਹਾਡਾ, ਕਿੱਥੇ ਰਹਿ ਰਹੇ ਹੋ?
ਜੀ, ਮੈਂ ਪਹਿਲਾਂ ਵਲਟੋਹੇ ਰਹਿੰਦੀ ਸਾਂ ਜੀ। ਵਲਟੋਹੇ ਅਸੀਂ ਠੋਕਰ ਖਾਣ ਦੇ ਸਾਨੂੰ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਜੀ। ਮੇਰੇ ਬੇਟੇ ਨੂੰ ਲੈਟ ਲਾਤੀ, ਸਾਡਾ ਘਰ ਲੱਕ ਪੂਰਾ ਸਭ ਕੁਝ ਲੁਕਾ ਲਿਆ ਉਹਨਾਂ। ਮੇਰੇ ਬੇਟੇ ਨੂੰ ਲੱਦ ਕੇ ਲੈ ਗਏ ਜਦੋਂ ਵੀ ਮੇਰੇ ਬੇਟੇ ਨੂੰ ਲਾਈਟ ਲੱਗੀ ਸੀ, ਉਦੋਂ ਦਾ ਅਸੀਂ ਰਹਿੰਦੇ। ਹੁਣ ਵੀ ਸਾਨੂੰ ਉਹਨਾਂ ਨੇ ਦੋ ਇਹ ਹੋ ਚੱਲੇ ਆ ਜੀ, ਦਸ ਸਾਲ ਹੋ ਚੱਲੇ, ਸਾਨੂੰ ਪਿੰਡੋਂ ਬਾਹਰ ਕੱਢਤਾ ਜੀ ਉਹਨਾਂ ਨੇ। ਪਿੰਡੋਂ ਬਾਹਰ ਕੱਢ ਕੇ ਅਸੀਂ ਮੋਗੇ ਦੇ ਵਿੱਚ ਜਾ ਕੇ ਕਿਰਾਏ ਦੇ ਵਿੱਚ ਰਹਿ ਕੇ ਆ ਗਏ ਹਾਂ। ਫਿਰ ਅਸੀਂ ਵਾਪਸ ਵਲਟੋਹੇ ਦੇ ਵਿੱਚ ਆ ਗਏ। ਅਸੀਂ ਉੱਥੇ ਕਿਰਾਏ ਤੇ ਰਹਿਣ ਲੱਗ ਪਏ ਮੇਨ ਸੜਕ ਦੇ ਉੱਤੇ ਜੀ। ਉੱਥੇ ਸਾਨੂੰ ਬਹੁਤ ਜਲੀਲ ਕੀਤਾ ਗਿਆ, ਬਹੁਤ ਜ਼ਿਆਦਾ ਹੀ ਕੀਤਾ ਗਿਆ। ਅਸੀਂ ਘਰ ਦੀਆਂ ਚੀਜ਼ਾਂ ਵੇਚ ਕੇ ਉਹਦਾ ਕਰੰਟ ਭਰ ਕੇ ਆ ਗਏ ਹਾਂ ਜੀ। ਅਸੀਂ ਹੁਣ ਇੱਥੇ ਭਿੱਖੀਵਿੰਡ ਵਿੱਚ ਆ ਗਏ ਹਾਂ। ਭਿੱਖੀਵਿੰਡ ਵਿੱਚ ਵੀ ਆਪਣੀ ਮੈਂ ਘਰੋਂ ਚੀਜ਼ਾਂ ਬੈੱਡ ਵੇਚ ਕੇ, ਸਾਰਾ ਸਮਾਨ ਵੇਚ ਕੇ ਮੈਂ ਰੈਂਟ ਭਰਿਆ ਜੀ। ਇੱਥੇ ਵੀ ਕੋਈ ਸੁੱਖ ਨਹੀਂ। ਮੇਰਾ ਸਾਰਾ ਸਮਾਨ ਵੇਖੋ ਜੀ ਮੀਂਹ ਦੇ ਵਿੱਚ ਭਿੱਜਣ ਡਿਆ। ਮੈਨੂੰ ਕੋਈ ਸ਼- ਕੱਖ ਨਹੀਂ ਮਿਲਿਆ ਜੀ। ਜੋ ਮੈਂ ਆਪਣੇ ਪਿਤਾ ਜੀ ਦੀਆਂ ਲੈ ਕੇ ਕਦੀ ਅਕਾਲੀਆਂ ਦੇ ਵਿੱਚ, ਕਦੀ ਕਾਂਗਰਸ ਦੇ ਵਿੱਚ, ਕਦੀ ਮੈਂ ਆਮ ਪਾਰਟੀ ਦੇ ਵਿੱਚ ਤੁਰੀ ਫਿਰਦੀ ਹਾਂ ਜੀ। ਮੈਨੂੰ ਕਿਸੇ ਨੇ ਸਹੂਲਤ ਨਹੀਂ ਦਿੱਤੀ ਜੀ। ਮੈਨੂੰ ਬਸ ਆਪਦੇ ਘਰੋਂ ਮੈਂ ਵਿਆਜੀ ਚੁੱਕ ਚੁੱਕ ਕੇ, ਮੰਗ ਮੰਗ ਕੇ ਸੜਕਾਂ ਤੋਂ ਮੈਂ ਭਾੜੇ ਕਿਰਾਏ ਲੈ ਕੇ ਜਾਂਦੀ। ਇਹ ਟਾਈਮ ਤੇ ਜੀ ਮੇਰੇ ਕੋਲੇ ਰੋਟੀ ਦਾ ਵੀ ਸਾਧਨ ਹੈ ਨਹੀਂ ਕੋਈ ਵੀ। ਮੇਰਾ ਬੇਟਾ ਉਹ ਵੀ ਤੁਰਿਆ ਫਿਰਦਾ ਜੀ ਗਲੀਆਂ ਦੇ ਵਿੱਚ ਠੋਕਰਾਂ ਖਾਂਦਾ। ਸਾਨੂੰ ਕੋਈ ਸਾਧਨ ਨਹੀਂ ਮਿਲਣ ਡਿਆ। ਅਸੀਂ ਨਾ ਮੇਰੇ ਸਿਰ ਤੇ ਛੱਤ ਹੈਗੀ ਆ, ਨਾ ਮੈਂ ਕੁਛ ਵੀ। ਮੇਰੀਆਂ ਧੀਆਂ ਪੁੱਤ ਪੋਤਰੀਆਂ ਮੇਰੇ ਮੇਰੇ ਨਾਲ ਧੱਕੇ ਖਾਂਦੀਆਂ ਫਿਰਦੀਆਂ ਜੀ। ਨਾ ਮੇਰੀ ਰੁੱਸ ਕੇ ਪੇਕੇ ਚਲੇ ਗਈ ਆ, ਘਰ ਬਣਾਏਗੀ ਤੇ ਮੈਂ ਆਉਣਾ, ਨਹੀਂ ਤੇ ਮੈਂ ਨਹੀਂ ਆਉਣਾ ਜੀ। ਉਹ ਵੀ ਪਰੇਸ਼ਾਨ, ਸਾਨੂੰ ਸ਼ਰੀਕਾਂ ਨੇ ਕਰਕੇ ਘਰੋਂ ਕੱਢ ਦਿੱਤੀ ਹੈ ਜੀ।
ਜੇਕਰ ਆਹ ਸਨਮਾਨ ਪੱਤਰ ਜੋ ਤੁਸੀਂ ਲੈ ਕੇ ਬੈਠੇ ਹੋ, ਇਹ ਕਿਹਨਾਂ ਵੱਲੋਂ ਦਿੱਤਾ ਗਿਆ ਸੀ?
ਇਹ ਜੀ ਇੰਦਰਾ ਗਾਂਧੀ ਨੇ ਦਿੱਤਾ ਗਿਆ ਜੀ, ਜਦੋਂ ਮੇਰੇ ਪਿਤਾ ਜੀ ਨੂੰ ਜੇਲ੍ਹ ਪੰਦਰਾਂ ਅਗਸਤ ਦੇ ਵਿੱਚ ਮੇਰੇ ਪਿਤਾ ਜੀ ਘਰ ਆਏ ਹੋਏ ਸੀ, ਮੇਰੇ ਪਿਤਾ ਜੀ ਨੂੰ ਦਿੱਤਾ ਗਿਆ ਜੀ ਇਹ।
ਤੇ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਵੱਲੋਂ ਦਿੱਤਾ ਗਿਆ ਹੈ।
ਹਾਂਜੀ ਹਾਂਜੀ ਸੱਦ ਕੇ ਉਹਨੇ ਦਿੱਤਾ ਗਿਆ। ਮੇਰੇ ਪਿਤਾ ਜੀ ਦੇ ਇਸ ਗਲ ਦੇ ਵਿੱਚ ਸੋਨੇ ਦੀ ਚੈਨ ਪਾਈ ਗਈ ਸੀ। ਉਸ ਟਾਈਮ ਤੇ ਉੱਤੇ ਨੌਂ ਤੋਲੇ ਦੀ ਸ- ਚੈਨ ਸੀ ਜਿਹੜੀ ਮੇਰੇ ਪਿਤਾ ਜੀ ਦੇ ਗਲ 'ਚ ਪਾਈ ਗਈ ਹੈ। ਇੱਕ ਭੂਰਿਆਂ ਦਾ ਵਾ ਜੀ, ਉਹ ਉਹਦਾ ਮੈਂ ਨਾਂ ਭੁੱਲ ਗਈ ਹਾਂ ਜੀ। ਇੱਕ ਸੋਹਣ ਸਿੰਘ ਵਲਟੋਹੇ ਦਾ ਜੀ, ਉਹਨੇ ਬਾਬੇ ਭਾਈ ਚੜ੍ਹ ਸਾਹਿਬ ਜੀ ਦੇ ਨਾਂ ਤੇ ਪੈਨਸ਼ਨ ਕਰਾਈ ਹੈ ਜੀ। ਤੇ ਮੈਂ ਆਪਣੇ ਪਿਤਾ ਜੀ ਦੇ ਦਰ ਦਰ ਠੋਕਰਾਂ ਖਾਂਦੀ ਫਿਰਦੀ। ਮੇਰੇ ਕੋਲ ਪਿੰਡ ਵਿੱਚ ਰਹਿਣ ਵਾਸਤੇ ਨਾ ਕਿਤੇ ਵੀ ਰਹਿਣ ਵਾਸਤੇ ਛੱਤ ਹੈ ਨਹੀਂ ਕੋਠੇ ਦੀ। ਮੈਂ ਤੁਰੀ ਫਿਰਦੀ ਠੋਕਰਾਂ ਖਾਂਦੀ ਸੜਕਾਂ ਦੇ ਉੱਤੇ ਜੀ। ਖੀਰ ਦੀ ਬਾਕੀ ਮੈਨੂੰ ਨਾ ਜਲੀਲ ਕਰਕੇ ਪਿੰਡ ਚੋਂ ਬਾਹਰ ਕੱਢ ਦਿੱਤਾ ਜੀ। ਮੈਂ ਨਿਕਲ ਕੇ ਭਿੱਖੀਵਿੰਡ ਕਿਰਾਏ ਤੇ ਆ ਗਈ ਹਾਂ ਜੀ। ਇੱਥੇ ਵੀ ਮੈਨੂੰ ਜਲੀਲ ਕੀਤਾ ਜਾਂਦਾ ਜੀ। ਮੈਂ ਕਿੱਥੇ ਜਾਵਾਂ ਦੱਸੋ ਜੀ? ਜੇ ਉਹਨਾਂ ਦਵਾਈ ਪੀ ਕੇ ਅਸੀਂ ਮਰ ਜਾਈਏ ਤੇ ਸਰਕਾਰ ਦੇ ਨਾਲ ਲੱਗ ਜੀਏ ਅਸੀਂ ਜੀ। ਮੇਰੇ ਕੋਲ ਕੁਛ ਨਹੀਂ ਰਹੇਗਾ। ਮੇਰੀ ਸੁਣੋ ਜੇ ਕੋਈ ਮਾਂ ਦੇ ਜਿਨ੍ਹਾਂ ਨੇ ਦੁੱਧ ਮਾਂ ਦਾ ਪੀਤਾ, ਮੇਰੀ ਸੁਣ ਲਓ, ਇੱਕ ਵਾਰ ਫਰਿਆਦ ਸੁਣ ਲਓ, ਮੈਨੂੰ ਛੱਤ ਦੇ ਦਿਓ, ਘਰ ਦੇ ਦਿਓ ਜਿਹਨੂੰ ਬਹਿਣ ਵਾਸਤੇ। ਮੇਰੇ ਬੱਚਿਆਂ ਦੀ ਇੱਜ਼ਤ ਜਿਹਨਾਂ ਦੇ ਬਗਾਨੀਆਂ ਧੀਆਂ ਨੇ ਆਪਦੀ ਕਰੀ ਜਾਣਾ, ਉਹਨਾਂ ਦੀ ਪੜ੍ਹਾਈ ਖਰਾਬ ਹੋਣ ਦੇ ਸਭ ਕੁਝ ਖਰਾਬ ਹੋ ਗਿਆ ਜੀ। ਮੇਰੀ ਨੂੰਹ ਘਰ ਆਉਣੀ ਚਾਹੀਦੀ ਹੈ ਜੀ।
ਜੇਕਰ ਤੁਹਾਡੀ ਪੋਤਰੀਆਂ ਦੀ ਗੱਲ ਕਰੀਏ ਤਾਂ ਪੋਤਰੀਆਂ ਇਸ ਟਾਈਮ ਪੜ੍ਹ ਰਹੀਆਂ ਜਾਂ ਨਹੀਂ ਪੜ੍ਹ ਰਹੀਆਂ?
ਜੀ ਹੁਣ ਤੇ ਜਿੱਦਾਂ ਦੀ ਇੱਥੇ ਭਿੱਖੀਵਿੰਡ ਚ ਆ ਕੇ ਨਹੀਂ ਹੁਣ ਨਹੀਂ ਪੜ੍ਹਦੀਆਂ ਜੀ। ਪਹਿਲਾਂ ਇੱਕ ਛੇਵੀਂ ਚ, ਇੱਕ ਚੌਥੀ ਚ ਹੈ ਜੀ। ਮੇਰੀ ਬੇਟੀ ਪੜ੍ਹਦੀ ਪਈ ਜੀ, ਵਲਟੋਹੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੀਆਂ ਜੀ। ਬਹੁਤ ਸੋਹਣੀ ਪੜ੍ਹਾਈ ਪੜ੍ਹਾਉਂਦੇ ਸੀ ਮੇਰੇ ਬੇਟੀਆਂ ਨੂੰ ਜੀ, ਬਹੁਤ ਕਰਦੇ ਆਦਰ ਮਾਣ ਮੇਰੀ ਬੇਟੀਆਂ ਦਾ।
ਤੇ ਹੁਣ ਪੜ੍ਹਾਈ ਤਾਂ ਛੱਡੀ ਗਈ ਵੀ ਕੋਲ ਪੈਸਾ ਨਹੀਂ ਰਹਿ ਗਿਆ ਕੋਈ।
ਨਾ ਪੈਸਾ ਹੈ ਨਹੀਂ ਜੀ, ਨਾ ਮੇਰੇ ਕੋਲ ਉੱਥੇ ਛੱਤ ਰਹਿ ਗਈ ਹੈ ਜੀ। ਮੈਂ ਕਿੱਥੇ ਪੜ੍ਹਾਵਾਂ ਇਹਨਾਂ ਨੂੰ, ਕਿੱਥੇ ਬਹਿ ਕੇ ਇਹਨਾਂ ਨੂੰ ਪੜ੍ਹਾਵਾਂ ਜੀ? ਮੇਰੇ ਕੋਲ ਕੁਛ ਨਹੀਂ ਰਹਿ ਗਿਆ ਜੀ। ਦਰ ਦਰ ਠੋਕਰਾਂ ਖਾਂਦੇ ਫਿਰਦੇ, ਰੋਡਾਂ ਦੇ ਉੱਤੇ ਬੈਠੇ ਆ ਜੀ। ਸਾਰਾ ਮੀਂਹ ਵੇਖੋ ਕਿੰਨਾ ਪੈਂਦਾ ਜੀ, ਮੇਰਾ ਸਾਰਾ ਸਮਾਨ ਭਿੱਜੀ ਜਾਂਦਾ ਜੀ। ਕੋਈ ਮੇਰੀ ਮਦਦ ਕਰਾਓ ਜੀ, ਜਿਹੜਾ ਮੈਨੂੰ ਬਾਹਰ ਦੇਵੇ ਜੀ ਆਪਦੇ ਘਰ 'ਚ।
ਕਦੀ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਪਹੁੰਚ ਨਹੀਂ ਕੀਤੀ ਵੀ ਅਸੀਂ?
ਜੀ ਬਹੁਤ ਜ਼ਿਆਦਾ ਕੀਤੀ ਜੀ। ਸਭ ਤੋਂ ਪਹਿਲਾਂ ਮੈਂ ਕਾਂਗਰਸੀਆਂ ਦੇ ਕੋਲ ਗਈ ਜੀ, ਉਹਨਾਂ ਨੇ ਮੇਰੀ ਸੁਣੀ। ਫਿਰ ਅਕਾਲੀਆਂ ਦੇ ਕੋਲੇ ਗਈ ਜੀ। ਬਾਦਲ ਜਿਹੜਾ ਬਾਦਲ ਮੰਤਰੀ ਸੀ ਜੀ, ਉਹ ਮੇਰੇ ਸਹੁਰੇ ਮੇਰੇ ਪਿਤਾ ਜੀ ਦੇ ਨਾਲ ਜੇਲ੍ਹ ਕੱਟ ਕੇ ਆਇਆ ਸੀ ਜੀ। ਮੇਰੇ ਵਿਆਹ ਦੇ ਵਿੱਚ, ਮੇਰੀ ਮੈਰਿਜ ਦੇ ਵਿੱਚ ਬਾਦਲ ਮੇਰੇ ਘਰ ਆਇਆ ਹੋਇਆ ਮੇਰੇ ਪਿਤਾ ਜੀ ਦੇ ਕੋਲ ਵਾਸਤੇ, ਸ਼ਗਨ ਦੇਣ ਵਾਸਤੇ।
ਇੱਕੇ ਜੇਲ੍ਹ 'ਚ ਰਹੇ ਆ ਜੀ ਸਾਰੇ।
ਤੁਹਾਡੇ ਪਿਤਾ ਸਰਦਾਰ ਮੇਜਾ ਸਿੰਘ ਦੇ ਹੁਣ ਤੁਸੀਂ ਇਕੱਲੇ ਵਾਰਸ ਹੋ ਜਾਂ ਕੋਈ ਹੋਰ ਵੀ ਹੈ?
ਕੱਲੀ ਵਾਰਸ ਹੈ ਜੀ, ਮੈਂ ਕੱਲੀ ਵਾਰਸ, ਮੇਰਾ ਕੋਈ ਵੀ ਨਹੀਂ ਦੁਨੀਆ ਤੇ ਰਹਿ ਗਿਆ। ਮੈਂ ਕੱਲੀ ਠੋਕਰਾਂ ਖਾਂਦੀ ਫਿਰਦੀ, ਦਰ ਦਰ ਤੇ ਠੋਕਰਾਂ ਖਾਂਦੀ ਫਿਰਦੀ, ਕਦੀ ਕਿਤੇ ਜਾਂਦੀ, ਕਿਤੇ ਕਿਤੇ ਜਾਂਦੀ ਆ ਜੀ। ਮੈਂ ਅੱਜ ਇੱਥੇ ਭਿੱਖੀ ਵੇਲੇ ਥਾਣੇ ਦੇ ਵਿੱਚ ਗਈ, ਕਹਿੰਦੇ ਤਰਨ ਤਾਰਨ ਜਾ, ਇੱਥੇ ਨਹੀਂ ਤੈਨੂੰ ਕੁਛ ਵੀ ਮਿਲਣਾ। ਮੈਂ ਉਹ ਫਰਿਆਦ ਕੀਤੀ, ਮੈਂ ਕਲਗੀ ਵਾਲੇ ਦੇ ਗਾੜੀ, ਦਸਵੇਂ ਪਾਤਸ਼ਾਹ ਜੀ, ਜੇ ਤੈਨੂੰ ਭੀੜ ਪੈ ਗਈ ਤਾਂ ਜੇ ਮੈਨੂੰ ਵੀ ਪੈ ਗਈ ਭੀੜ, ਮੈਂ ਕਿੱਥੇ ਜਾਵਾਂ, ਦੱਸੋ ਮੈਨੂੰ। ਇੱਥੇ ਮੈਂ ਆਈ ਕਚਹਿਰੀਆਂ ਦੇ ਵਿੱਚ, ਇੱਥੇ ਜੀ ਮਾਂ ਦੇ ਸ਼ੇਰ ਦੋ ਮੈਨੂੰ ਮਿਲੇ ਆ ਖਾਨਦਾਨੀ ਪਰਿਵਾਰ ਚੋਂ ਜੀ, ਜਿਨ੍ਹਾਂ ਨੇ ਮੇਰੀ ਸੁਣ ਲਈ ਹੈ ਜੀ। ਮੇਰਾ ਕੋਈ ਕੁਛ ਨਹੀਂ ਸੁਣਦਾ ਜੀ। ਮੈਂ ਤਾਂ ਧੰਨਵਾਦ ਕਰੂ ਜਿਹੜਾ ਮੇਰੀ ਮਦਦ ਕਰੂ, ਮੇਰੀ ਸਿਰ ਦੀ ਛੱਤ ਤੋਂ ਮੇਰੀਆਂ ਬੱਚੀਆਂ ਸਕੂਲੇ ਜਾਣ ਲੱਗ ਪਏ ਜੀ। ਮੇਰਾ ਬੇਟਾ ਕੰਮ ਤੇ ਚਲੇ ਜੇ, ਮੇਰੀ ਨੌ ਘਰ ਆ ਜਾਏਗੀ। ਮੈਂ ਤਾਂ ਤੇ ਕੁਛ ਨਹੀਂ ਮੰਗਦੀ, ਮੈਨੂੰ ਛੱਤ ਦੇ ਦਿਓ ਬਹਿਣ ਵਾਸਤੇ ਜੀ। ਮੇਰੇ ਕੋਲੇ ਕੁਛ ਨਹੀਂ ਰਹਿ ਗਿਆ, ਰੋਟੀ ਬੁਰਕੀ ਖਾਣ ਵਾਸਤੇ ਵੀ ਨਹੀਂ ਰਹਿ ਗਿਆ। ਰਾਤ ਦੇ ਭੁੱਖੇ ਤੁਰੇ ਫਿਰਦੇ ਆ ਜੀ ਅਸੀਂ। ਮੇਰੇ ਘਰ ਕੁਛ ਨਹੀਂ ਹੈਗਾ, ਜਾ ਕੇ ਵੇਖ ਸਕਦੇ ਜਿਹਦੇ ਘਰ ਚ ਕਿਰਾਏ ਤੇ ਰਹਿੰਦੇ ਹਾਂ ਜੀ ਅਸੀਂ। ਮੇਰੇ ਕੋਲ ਕੁਛ ਨਹੀਂ ਰਹਿ।
ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ। ਅੰਗਰੇਜ਼ੋ ਭਾਰਤ ਛੱਡੋ ਲਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜੇਲ੍ਹਾਂ ਕੱਟੀਆਂ। ਤੁਹਾਡੇ ਪਿਤਾ ਦੀ ਅ, ਗੱਲ ਕਰੀਏ ਤਾਂ ਭੈਣ ਜੀ, ਕਿਹੜੀ ਕਿਹੜੀ ਜੇਲ੍ਹਾਂ ਕੱਟੀਆਂ, ਕਿੰਨਾ ਕੁ ਸਮਾਂ ਕੱਟਿਆ?
ਪਾਕਿਸਤਾਨ ਦੇ ਵਿੱਚ ਪੰਜ ਪੰਜ ਸਾਲ ਕੱਟ ਕੇ ਆਏ, ਖਜੂਰ ਪੰਜ ਸਾਲ ਕੱਟੇ ਜੀ। ਤਿੰਨ ਸਾਲ ਉਹਨੇ ਜੀ ਲਾਹੌਰ ਵਿੱਚ ਕੱਟੇ ਆ ਜੀ। ਲਾਹੌਰ ਵਿੱਚੋਂ ਆਣ ਕੇ ਮੇਰੇ ਪਿਤਾ ਜੀ ਨੇ ਮੈਰਿਜ ਕਰਾਈ ਆ ਜੀ। ਮੈਰਿਜ ਕਰਾ ਕੇ ਫਿਰ ਮੇਰੇ ਪਿਤਾ ਜੀ ਨੂੰ ਭੀੜ ਪੈ ਗਈ, ਫਿਰ ਬਾਦਲ ਦੇ ਨਾਲ, ਸੁਖਬੀਰ ਸਿੰਘ ਬਾਦਲ ਦੇ, ਫਿਰ ਪ੍ਰਕਾਸ਼ ਬਾਦਲ ਦੇ ਨਾਲ ਫਿਰ ਚਲੇ ਗਏ ਜੀ। ਫਿਰ ਦਹੀਂ ਸਾਲੀ ਫਿਰ ਪਿੰਡ ਵਿੱਚ ਆਏ ਆ, ਫਿਰ ਦਸੀ ਸਾਲੀ ਪਿੰਡ ਵਿੱਚ ਆਏ ਹੋਏ ਆ ਜੀ।
ਅ, ਬਿਲਕੁਲ ਜੀ, ਇਹ ਉਹ ਪਰਿਵਾਰਾਂ ਦੇ ਮੈਂਬਰ ਨੇ ਜਾਂ ਕਹਿ ਸਕਦੇ ਵਾਰਸ ਨੇ ਜਿਨ੍ਹਾਂ ਨੇ, ਬਜ਼ੁਰਗਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣਾ ਅਹਿਮ ਯੋਗਦਾਨ ਪਾਇਆ। ਦੇਸ਼ ਨੂੰ ਆਜ਼ਾਦੀ ਦੇ ਥ- ਲਈ ਉਹਨਾਂ ਨੇ ਵੱਖ-ਵੱਖ ਜੇਲ੍ਹਾਂ ਕੱਟੀਆਂ, ਪਰ ਸਾਡੀਆਂ ਸਰਕਾਰਾਂ ਨੇ ਇਹਨਾਂ ਪਰਿਵਾਰਾਂ ਦੀ ਸਾਰ ਨਹੀਂ ਲਈ। ਅੱਜ ਇਹ ਪਰਿਵਾਰ ਦੋ ਵਕਤ ਦੀ ਰੋਟੀ ਤੋਂ ਮੁਹਤਾਜ ਹੋ ਚੁੱਕਾ ਹੈ, ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ, ਸਿਰ ਤੇ ਛੱਤ ਨਹੀਂ, ਪ੍ਰਸ਼ਾਸਨ ਦੇ ਅਧਿਕਾਰੀ ਗੱਲ ਸੁਣਨ ਨੂੰ ਤਿਆਰ ਨਹੀਂ। ਜੇਕਰ ਪ੍ਰਸ਼ਾਸਨ ਜਾਂ ਸਮੇਂ ਦੀਆਂ ਸਰਕਾਰਾਂ ਇਹਨਾਂ ਦੀ ਗੱਲ ਸੁਣਦੀਆਂ ਤਾਂ ਅੱਜ ਇਹਨਾਂ ਪਰਿਵਾਰਾਂ ਨੂੰ ਸੜਕ ਤੇ ਰੋਲਣ ਦੀ ਲੋੜ ਨਹੀਂ ਸੀ ਪੈਣੀ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਵੀ ਅਹ ਸਮਾਜ ਸੇਵੀ ਜਥ- ਅਹ ਜਥੇਬੰਦੀਆਂ, ਸਮਾਜ ਸੇਵੀ ਸੁਸਾਇਟੀਆਂ ਨੂੰ ਅਪੀਲ ਕਰਾਂਗੇ ਵੀ ਇਸ ਭੈਣ ਦੀ ਮਦਦ ਕੀਤੀ ਜਾਵੇ। ਅਸੀਂ ਲਗਾਤਾਰ ਇਸ ਭੈਣ ਦਾ ਇੱਕ ਮੋਬਾਈਲ ਫੋਨ ਨੰਬਰ ਵੀ ਆਪਣੀ ਸਕਰੀਨ ਦੇ ਉੱਤੇ ਚਲਾ ਰਹੇ ਹਾਂ। ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਇਹਨਾਂ ਦੇ ਸਿੱਧੇ ਕੰਟੈਕਟ ਫੋਨ ਨੰਬਰ ਤੇ ਮਦਦ ਕਰ ਸਕਦੇ ਨੇ, ਇਹਨਾਂ ਤੱਕ ਮਦਦ ਪਹੁੰਚਾ ਸਕਦੇ ਨੇ। ਤੁਹਾਡੀ ਮਦਦ ਦੀ ਅੱਜ ਇਸ ਪਰਿਵਾਰ ਨੂੰ ਜ਼ਰੂਰਤ ਹੈ। ਕੈਮਰਾਮੈਨ ਦੇ ਨਾਲ ਵਿਸ਼ਾਲ, ਤਰਨਤਾਰਨ।